Friends, welcome to our new vlog. ਤੁਸੀਂ ਕਿੱਦਾਂ, ਸਾਰੇ ਠੀਕ ਹੋ?
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਹਾਂਜੀ, ਕੀ ਹਾਲ ਚਾਲ? ਓਏ, ਵੇਟ, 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 ਵੇਟ। ਕੀ ਕਰਦਾ ਗੰਦਿਆ ਜਿਹਾ? ਸੋ ਅੱਜ ਦੇ ਵਲੌਗ ਸ਼ੁਰੂ ਕਰ ਲਿਆ, ਪਤਾ ਨਹੀਂ ਕੀ ਬਣਨਾ ਹੈ। ਅੱਗੇ ਅੱਗੇ ਵੇਖਿਓ, ਕੁਛ ਨਾ ਕੁਛ ਬਣਾਵਾਂਗੇ ਹੀ। ਵੈਸੇ ਪਲਾਨ ਤੇ ਸੀਗਾ ਕਿ ਰੋਟੀ ਪਕਾਉਣੀ ਆ ਕੋਲ ਅੱਗ ਦੇ ਉੱਤੇ ਆ, 2 ਸਾਲ ਹੋ ਗਏ ਆ ਤਕਰੀਬਨ, ਤੇ ਅੱਗ ਵਾਲੀ ਰੋਟੀ ਨਹੀਂ ਖਾਧੀ, ਇਲੈਕਟ੍ਰੋਨਿਕ ਚੁੱਲ੍ਹੇ ਵਾਲੀ ਚੱਲਦੀ ਆ। ਲੇਕਿਨ ਉਹ ਤੋਂ ਪਹਿਲਾਂ ਫਰਮਾਇਸ਼ ਆ ਗਈ ਮੈਡਮ ਦੀ, ਕਹਿੰਦੀ ਕਿ ਕੀ ਕਹਿੰਦੇ ਇਹਨੂੰ, ਕੋਫਤੇ ਵੀ ਬਣਾਓ। ਸੋ ਹੁਣ ਆਪਾਂ YouTube Baba ji ਨੂੰ ਪੁੱਛ ਲਿਆ ਕਿੱਦਾਂ ਬਣਦੇ ਆ, ਉਹ ਬਣਾਉਂਦੇ ਆ ਪਹਿਲੋਂ, ਫਿਰ ਸ਼ਾਮ ਨੂੰ ਪਕਾਵਾਂਗੇ ਰੋਟੀ। ਆਪਾਂ ਕੱਦੂਕਸ਼ ਕਰਕੇ, ਕੱਦੂਕਸ਼ ਹੀ ਕਰਦੇ ਨਾ ਸ਼ਾਇਦ, ਵਟਐਵਰ। ਤੇ ਹੁਣ ਪਾਣੀ ਕੱਢ ਲਿਆ, ਹੁਣ ਪਾਉਂਦੇ ਇਹਦੇ 'ਚ ਮਸਾਲੇ ਤੇ ਫਿਰ ਇਹਨਾਂ ਨੂੰ ਕਰਾਂਗੇ ਜੀ ਫਰਾਈ।
ਮਿਰਚਾਂ ਵੀ ਪਾਉਣੀਆਂ ਵਿੱਚ, ਮਸਾਲੇ ਆਪਣੇ ਪਾਉਣੇ ਆ, YouTube ਵਾਲੇ ਨਹੀਂ ਪਾਉਣੇ।
ਆਪ ਆ ਕੇ ਕਰ ਲੈ ਸਿਆਣੇ ਹੱਥੀਂ, ਆਪ ਕਰ ਲਈਦਾ ਹੀਦਾ।
ਨਹੀਂ, ਉਹ ਤਾਂ
ਉੱਥੇ ਬਹਿ ਕੇ ਆਰਡਰ ਨਹੀਂ ਮਾਰਨੇ ਹੈਗੇ।
ਉਹ ਤੁਹਾਨੂੰ ਪਤਾ ਤੇ ਮੈਂ ਚੀਜ਼ ਬਣਾਵਾਂ, ਲੂਣ ਤੇ ਫਿਰ ਤੁਹਾਡੇ ਤੋਂ ਪਵਾਉਣਾ, ਤੇ ਮੈਨੂੰ ਕੀ ਫਾਇਦਾ ਆ ਕੇ ਬਣਾਉਣ ਦਾ?
ਨਾ ਭਾਊ, ਆਪਾਂ ਤੇ ਆਪਣੀ ਮਰਜ਼ੀ ਨਾਲ ਬਣਾਉਣਾ, ਜਾਂ ਤੇ ਖਾ ਲਓ ਸਾਡੀ ਮਰਜ਼ੀ ਦਾ ਤੇ ਜਾਂ ਫਿਰ ਆਪ ਆ ਕੇ ਕਰ ਲਓ।
ਉਹ ਹਰੀਆਂ ਭੁੱਕਾਂ ਵਾਲਾ ਪਿਆਜ਼ ਆ ਨਾ।
ਚੁੱਪ। ਕੋਫਤੇ ਵੀ ਆਪਾਂ ਗੋਲ ਕਰਕੇ ਰੱਖ ਲਏ ਆ ਤੇ ਮਸਾਲਾ ਵੀ ਕਰ ਲਿਆ ਸਾਰਾ ਰੈਡੀ। ਤੇ ਹੁਣ ਆਪਾਂ ਆਹ ਦੇ ਕੱਟ ਲਿਆ ਗੰਡਾ ਸ਼ੰਡਾ ਸਾਰਾ ਕੁਛ। ਹੁਣ ਇਹਨਾਂ ਨੂੰ ਬਣਾ ਕੇ ਤੇ ਫਿਰ ਦੇਖਦੇ ਆਂ ਕਿ ਕਿਹਦੀ ਜ਼ਿੰਮੇਵਾਰੀ ਲੱਗਦੀ ਰੋਟੀ ਪਕਾਉਣ ਦੀ ਬਾਹਰ ਅੱਗ ਦੇ ਉੱਤੇ। ਉਹ ਵੀ ਪਹਿਲੀ ਵਾਰੀ ਪਕਾਉਣੀ, ਹੁਣ ਉਹਦਾ ਸਿਸਟਮ ਨਹੀਂ ਪਤਾ ਕਿ ਕਿਹੜੇ ਹਿਸਾਬ ਨਾਲ ਕਰਾਂਗੇ। ਚਲੋ ਦੇਖਦੇ ਆਂ, ਪਹਿਲਾਂ ਸਬਜ਼ੀ ਬਣਾ ਲਈਏ। ਵੈਲ, ਸਬਜ਼ੀ ਤੇ ਆਪਾਂ ਬਣਾ ਕੇ ਰੈਡੀ ਕਰਕੇ ਰੱਖ ਆਏ ਆਂ, ਲੇਕਿਨ ਹਜੇ ਰੋਟੀ ਦਾ ਟਾਈਮ ਲੱਗਣਾ ਸੀ।
ਹਾਂਜੀ।
ਤੇ ਨੀਰ ਕਹਿੰਦਾ ਮੈਨੂੰ ਫਿਰ ਪਾਰਕ ਲੈ ਜਾਓ, ਘੁਮਾ ਕੇ ਲਿਆਓ।
ਮੈਂ ਪਾਪਾ ਨੂੰ ਬਹੁਤ ਦਿਨ ਦਾ ਕਹਿੰਦੀ ਪਈ ਸੀ।
ਹਾਂ, ਕਾਫੀ ਦਿਨਾਂ ਦਾ ਕਹਿੰਦਾ ਸੀ, ਮੈਂ ਚੱਲ ਹੁਣ ਚੱਲਦੇ ਆਂ, ਟਾਈਮ ਨਹੀਂ ਹੈਗਾ, ਫ੍ਰੀ ਵੀ। ਇਹਨੂੰ ਪਲੇ ਕਰਾ ਲਈਏ, ਫਿਰ ਰੋਟੀ ਪਕਾਉਂਦੇ ਆਂ। ਤੁਸੀਂ ਖੂਬਸੂਰਤੀ ਚੈੱਕ ਕਰੋ ਪਾਰਕ ਦੀ। ਇਹ ਬਿਲਕੁਲ ਘਰ ਦੇ ਲਾਗੇ ਹੀ ਹੈ ਪਾਰਕ। ਬੱਚੇ ਕਰਦੇ ਪਏ ਪਲੇ। ਤੇ ਜਵਾਨ ਨੇ, ਨੀਰ, ਕਿੰਨੀ ਦੇਰ ਬਾਅਦ ਆ ਸਾਈਕਲ ਕੱਢਿਆ ਵੈਸੇ?
ਮੈਂ been like 1, 5 months, like 8, 5 months.
ਬੜੀ ਜਿੱਦ ਕਰਕੇ ਲਿਆ ਸੀ ਇਹਨੇ, ਟਿੱਡੂ ਜਿਹੇ ਨੇ।
ਮੈਨੂੰ ਪਾਪਾ ਨੇ ਸਰਪ੍ਰਾਈਜ਼ ਦਿੱਤਾ ਸੀ, ਸਾਈਕਲ ਲੈਣ ਜਾਣਾ।
ਚਲੋ, ਉੱਥੇ ਜਾ ਕੇ ਪਲੇ ਕਰੋ ਹੁਣ ਤੁਸੀਂ। ਸਾਰੇ ਝੂਲੇ ਛੱਡ ਕੇ ਤੇ ਇੱਥੇ ਬੈਠਾ।
ਚੱਕਰ ਉੱਠਿਆ ਕਿੱਥੋਂ ਜਾਣਾ ਤੂੰ? ਚੱਕਰ ਆ ਜਾਣੇ ਤੈਨੂੰ ਕੰਦਿਆ।
ਪਾਪਾ, ਹੋਰ ਘੁਮਾਇਆ ਮਜ਼ਾ।
ਚੱਲ ਮਜ਼ੇ ਕਰ, ਮਜ਼ੇ ਕਰ ਤੂੰ। ਇੱਕ ਵਾਰੀ ਫੇਰ ਡਾਕਟਰਾਂ ਨੇ ਗਲਵਜ਼ ਪਾ ਲਏ ਆ।
ਹਾਂਜੀ।
ਤੇ ਰੀਜ਼ਨ ਤੁਹਾਨੂੰ ਪਤਾ ਹੀ ਆ ਕਿ ਹੱਥ ਨਾ ਕਾਲੇ ਹੋਣ।
ਕੋਲੇ ਲਾਉਣੇ ਆ। ਪਹਿਲਾਂ ਮੇਰੇ ਕੋਲ ਇੱਕ ਹੀ ਗਲਵ ਸੀ, ਹੁਣ ਮੇਰੇ ਕੋਲ ਦੋ ਆ।
ਸੋ ਅੱਜ ਤਾਮਾ ਜਾਮਾ ਕਰ ਲਈਏ ਸਾਰਾ।
ਹਾਂਜੀ।
ਓਹ, ਸਫਾਈ ਕਰ ਦਿੱਤੀ ਸੀ ਲਾਸਟ ਟਾਈਮ ਆਪਾਂ। ਹੁਣ ਇਹਦੇ ਚ ਆਹ ਲੱਕੜਾਂ ਲਿਆਂਦੀਆਂ ਕਿਉਂਕਿ ਅੱਗ ਵੀ ਬਹੁਤ ਜ਼ਰੂਰੀ। ਥੋੜੇ ਪਾਵਾਂਗੇ ਕੋਲੇ। ਤੂੰ ਕਰਨੇ ਆ?
ਡਾਂਸ।
ਡਾਂਸ ਦਿਆ ਲੱਗਦਾ। ਚੱਲ ਕੋਲੇ ਫੜਾ ਇੱਧਰ ਨੂੰ।
ਲੋ।
ਫੜਾ ਦੇ, ਫੜਾ ਦੇ, ਫੜਾ ਦੇ।
ਬਹੁਤ ਹਾਰਡ ਹੈ ਇਹਨੂੰ ਕਰਨ ਦਾ। ਮੈਂ ਵੀ ਪਾਵਾਂ? ਮੈਂ ਵੀ ਪਾਉਣਾ।
ਉਹ ਰੁਕ ਜਾ ਨਾ, ਉਹ ਥੋੜੇ ਹੀ ਪਾਉਣੇ ਆ।
ਦੋ ਗਲਵ ਕਿਉਂ ਲੈਣੇ ਸੀ?
ਕਰ ਲੈ ਕਾਲੇ।
ਨਹੀਂ, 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 ਕੋਈ ਨਾ। ਗਲਵ ਪਾਉਣੇ।
ਸਾਫ਼ ਹੋ ਗਿਆ।
ਯੈਸ।
ਲੋੜ
ਆਪਾਂ ਆਪਣੇ ਹੱਥ ਕਾਲੇ ਕਰਕੇ ਦੇ ਬਹੁਤ ਬਹੁਤ ਖੁਸ਼ੀ। ਹਾਏ।
ਓ ਲੈ।
ਲੈ, ਚੱਕ ਭਾਈ।
ਚੱਕ ਭਾਈ, ਹੁਣ ਇੱਧਰੋਂ ਕਿੱਧਰ?
ਹਾਏ।
ਆਏਗੀ।
ਮੈਂ ਵੀ ਪਾਵਾਂ?
ਨਹੀਂ ਪਤਾ, ਤੇਰੇ ਹੱਥ ਤੇ ਨਾ ਲੱਗੇ। ਆ ਲੈ, ਆਹ ਵਾਲੀ ਪਾ ਲੈ। ਓਏ, ਤੂੰ ਤਾਂ ਹੀ ਤੇ ਫਾਈਨਲੀ ਡਿਸਾਈਡ ਇਹੋ ਹੀ ਹੋਇਆ ਕਿ ਸਾਡਾ ਜਿਹੜਾ ਪ੍ਰਧਾਨ ਆ,
ਮੰਮੀ।
ਮੈਨੇਜਰ ਸਾਹਿਬ, ਉਹੀ ਰੋਟੀ ਪਕਾਉਣਗੇ।
ਪਾਪਾ।
ਯੈਸ, ਹਾਂਜੀ।
ਮੈਨੂੰ ਹੁਣ ਮਿਲਿਆ ਵਾ ਘਿਓ ਲਾਉਣ ਦਾ ਕੰਮ।
ਬਿਲਕੁਲ, ਘਿਓ ਲਾਉਣ ਦੀ ਜ਼ਿੰਮੇਵਾਰੀ ਸਾਰੀ ਨੀਰ ਦੀ ਹੈ। ਘਿਓ ਇਹ ਲਾਏਗਾ ਤੇ ਰੋਟੀ ਮੰਮੀ ਪਕਾਏਗੀ ਤੇ ਆਪਣਾ ਕੰਮ ਆ ਬਾਲਣ ਪਾਉਣ ਦਾ।
ਅੱਗ ਲਾਉਣ ਦਾ।
ਮੇਨ ਮੇਨ ਕੰਮ ਆ ਅੱਗ ਲਾਉਣ ਦਾ, ਆਪਾਂ ਲਾਉਣੀਆਂ ਅੱਗਾਂ।
ਪਾਪਾ।
ਯੈਸ।
ਸੱਚ ਨਾ ਘਿਓ ਲਾਉਣ ਦਾ ਬਰਸ਼ ਚਾਹੀਦਾ ਮੈਨੂੰ, ਜਿਹੜੀ ਰੋਟੀਆਂ ਤੇ ਲਾਉਣਾ।
ਬਰਸ਼ ਕੀ ਕਰਨਾ ਇਹਦੇ ਨਾਲ, ਸਪੂਨ ਨਾਲ ਲਾ ਲਓ।
ਸਪੂਨ ਨਾਲ ਨਹੀਂ ਮੈਨੂੰ ਲਾਉਣਾ ਹੁੰਦਾ।
ਚੱਲ ਜਾ ਲੈ ਆ ਜਾ ਬਰਸ਼।
ਅੱਛਾ, ਕਿੱਧਰ ਪਿਆ ਵੈਸੇ? ਅੱਛਾ ਠੀਕ ਹੈ, ਓਕੇ, ਮੈਂ ਲੱਭ ਲਈ।
ਲੱਭ ਲਓ ਫਿਰ। ਫਾਈਨਲੀ ਕਿੰਨੇ ਸਾਲ, 2 ਸਾਲ ਬਾਅਦ ਨਾ?
ਸਕੀਮ ਹੋਣ ਆਈ ਸਾਨੂੰ ਭਈ ਕਿੱਦਾਂ ਰੋਟੀ ਖਾ ਸਕਦੇ ਅੱਗ ਤੇ।
ਹਰ ਵਾਰੀ ਮੈਨੂੰ ਕਹਿੰਦੀ ਰਹਿੰਦੀ ਸੀ ਵੀ ਅੱਗ ਵਾਲੀ ਰੋਟੀ ਖਾਣ ਨੂੰ ਬੜਾ ਦਿਲ ਕਰਦਾ, ਅੱਗ ਵਾਲੀ, ਮਤਲਬ ਕਿ ਜਿਹੜੀ ਇੱਦਾਂ ਚੁੱਲ੍ਹੇ ਤੇ ਅੱਗ ਉਹਦੇ ਪੱਕੀ ਹੋਵੇ ਨਾ, ਇਲੈਕਟ੍ਰੀਕਲ ਨਾ ਹੋਵੇ।
ਡੈਡ,
ਯੈਸ, ਗੁੱਡ।
ਇਹ ਵਾਲਾ ਨਾ ਮੰਮੀ।
ਮੇਰੇ ਦਿਮਾਗ 'ਚ ਉਦਾਂ ਹੀ ਆਈਡੀਆ ਆਇਆ, ਮੈਂ ਕਿਹਾ ਆਹ ਤੇ ਆਪਣੇ ਕੋਲ ਹੈਗਾ ਹੀ ਆ, ਤੇ ਚਲੋ ਇਹਦੇ ਤੇ ਪਕਾਉਂਦੇ ਆ।
ਅੱਗ ਵਾਲੀ ਰੋਟੀ।
ਹਾਂ,
ਹੁਣ ਇਦਾਂ ਲੱਗ ਜਿੱਦਾਂ ਫਸਟ ਟਾਈਮ ਐਕਸਪੀਰੀਅੰਸ ਨਹੀਂ ਹੁੰਦਾ ਇਹਦੇ ਨਾਲ ਕਦੇ।
ਇਹ ਤੇ ਇਦਾਂ ਮਜ਼ਾ ਆਉਂਦਾ ਸਾਨੂੰ, ਕੈਂਪਿੰਗ ਟਾਈਪ ਹੀ ਲੱਗਣ ਡਿਆ ਸੀ, ਭਾਵੇਂ ਘਰ ਦੇ ਬਾਹਰ ਹੀ ਬੈਠੇ ਆ।
ਹਾਂ, ਘਰ ਦੇ ਬਾਹਰ ਹੀ।
ਤਾਂ ਲੱਗਦਾ ਪਿਆ ਨਾ ਠੰਡੀ ਠੰਡੀ ਹਵਾ ਚੱਲਣ ਦੀ ਹੈ।
ਆਹੋ, ਸਹੀ ਗੱਲ।
ਯੋਸ। ਇਹਦਾ ਕਿੱਦਾਂ ਪਤਾ ਲੱਗੂਗਾ ਗਰਮ ਹੋਇਆ ਕਿ ਨਹੀਂ?
ਸਟੇ
ਤਵੇ ਤੇ ਹੱਥ ਲਾਓ।
ਅੱਛਾ, ਹੱਥ ਸੜਾ।
ਜਿੱਦਾਂ ਉਹਦੇ ਨੇ ਕੀਤਾ ਸੀ, ਤੇਲ ਦੇ ਅੰਦਰ ਹੱਥ ਪਾਓ ਕੈਂਪਿੰਗ ਵਾਲੇ ਦੇ।
ਹਾਂ, ਤਵੇ ਨੂੰ ਤੂੰ ਲਾ ਮਾੜਾ, ਲਾਈ ਮਾੜਾ ਜੀਭ, ਲਾਈ ਜੀਭ।
ਫੇਰ ਖਾ ਲਿਓ ਰੋਟੀਆਂ।
ਰੋਟੀਆਂ ਪਕਾਉਣੀਆਂ ਛੱਡ ਕੇ ਤੇ ਨਵਾਂ ਐਕਸਪੈਰੀਮੈਂਟ ਸ਼ੁਰੂ ਹੋ ਗਿਆ ਇੱਥੇ। ਕਹਿੰਦੀ ਤੰਦੂਰੀ ਰੋਟੀ ਬਣਾ ਕੇ ਵੇਖਣੀ ਦੋ ਤਵਿਆਂ ਤੇ। ਇਹ ਕਿਹੜੇ ਹਿਸਾਬ ਨਾਲ ਬਣਨੀ ਹੈ ਯਾਰ?
ਐਕਸਪੈਰੀਮੈਂਟ।
ਜੇ ਬਣੂਗੀ ਵੀ ਖਰਾਬ ਵੀ ਨਾ ਹੋਊਗੀ।
ਮੇਰੇ ਤਾਂ ਅੱਖਾਂ 'ਚ ਪਈ ਜਾਂਦਾ ਧੂਆਂ ਧੂਆਂ।
ਕੀ ਤੂੰ ਫਿਰ ਅੱਜ ਘਿਓ ਮੈਨ ਵਾ ਨਾ?
ਉਹ ਲੇਡੀ ਨੇ ਨਾ ਇਦਾਂ ਕਰਕੇ ਬਣਾਈ ਸੀ, ਕਹਿੰਦੀ ਵੀ ਜੇ ਕਿਤੇ ਖਾਣ ਨੂੰ ਦਿਲ ਕਰੇ। ਹੁਣ ਸਾਡੇ ਕੋਲ ਗੈਸੀ ਚੁੱਲ੍ਹਾ ਤੇ ਹੈ ਨਹੀਂ ਹਨਾ, ਉਹਨੇ ਦੋਵਾਂ ਤਵਿਆਂ ਤੇ ਧਰ ਕੇ ਡਿੱਗੀ ਨਾ, ਇੱਜ਼ਤ ਮਾਨ ਰੱਖ ਲਈ ਮੇਰਾ।
ਕਿੱਦਾਂ?
ਫੇਰ ਉਹਨੇ ਕੀਤਾ ਇਹ
ਅੱਛਾ, ਇਹਦਾ ਪੁੱਠਾ ਮਾਰਨਾ ਇਹਨੂੰ ਇਹਦੇ ਤੇ।
ਪੁੱਠਾ।
ਅੱਛਾ, ਚਲੋ ਦੇਖਦੇ ਆ ਕੀ ਕਾਰਾਗਰੀ ਕਰਦਾ ਹੈ।
ਇਹਦੇ ਉੱਤੇ ਘਿਓ ਲਾ ਸਕਦੇ?
ਤਵੇ ਦੇ ਉੱਤੇ ਲਾ ਦੇਣਾ।
ਨਹੀਂ, ਤਵੇ ਦੇ ਉੱਤੇ ਨਹੀਂ, ਰੋਟੀ ਦੇ ਉੱਤੇ।
ਨਹੀਂ ਬੱਚੇ, ਉਹ ਵੇਖਣੀ ਆ ਜੇ ਰੋਟੀ ਖਰਾਬ।
ਦੇਖਦੇ ਆ ਜੇ ਪੱਕ ਗਈ ਤੇ ਕੀ। ਅੱਛਾ,
ਹਾਂ, ਰੋਟੀ ਤੇ ਜਲ ਗਈ ਥੱਲੇ ਤਵੇ ਤੇ ਆਂਦੇ, ਪਰ ਨਹੀਂ, ਪਰ ਬਣੀ ਆ ਵੇਖੋ।
ਫੁੱਲੀ ਹੈ
ਨਹੀਂ, ਤੰਦੂਰ ਵਰਗੀ ਤੇ ਬਣੀ ਆ। ਇਹ ਜਿਹੜੀਆਂ ਬੀਬੀਆਂ ਐਕਸਪੀਰੀਅੰਸ ਕਰ ਕਰ ਵਿਖਾਉਂਦੀਆਂ ਨੇ ਨਾ, ਪਤਾ ਨਹੀਂ ਉਹਨਾਂ ਦੇ ਐਕਸਪੀਰੀਅੰਸ ਕਿਹੜੇ ਹਿਸਾਬ ਦੇ ਹੁੰਦੇ।
ਪਰ ਉੱਪਰੋਂ ਤੇ ਕੱਚੀ ਹੈ।
ਨਹੀਂ, ਪਰ ਨਹੀਂ ਚੱਲਿਆ ਕੰਮ ਬਈ, ਏਦਾਂ ਵੀ ਨਹੀਂ ਕਹਿ ਸਕਦੇ ਆਪਾਂ।
ਬਣੀ ਗੱਲ। ਬੈਟਰੀ ਮਾਰ।
ਹੋ
ਬਣੀ ਆ, ਉਹ ਵੇਖੋ ਤੰਦੂਰ ਵਾਲੀ ਹੈ ਨਾ।
ਹਾਂ, ਮੈਂ ਉਧਰ ਲਾਈਟ ਲਾ ਕੇ ਆਇਆ।
ਪਾਪਾ, ਥੋੜੀ ਜਿਹੀ ਲੰਬੀ ਕਰੋ, ਏਦਾਂ ਪੂਰੇ ਦੇ ਤੋਂ ਚੜ ਬਣ ਚੁੱਕੀ ਆ।
ਵਧਾ ਲਿਆ ਆ, ਹੋਰ ਕੁਝ ਨਹੀਂ ਕੀਤਾ।
ਪਾਪਾ, ਜਿਹੜੀ ਸਾਨੂੰ ਯਾਦ ਹੈ, ਜਿਹੜੇ ਆਪਾਂ ਪਾਲਕ ਪਨੀਰ ਵਾਲੀ ਤੰਦੂਰੀ ਰੋਟੀ ਨਾਨ ਖਾਦਾ ਸੀ, ਇਦਾਂ ਦਾ ਲੱਗਦਾ ਪਿਆ।
ਚਲੋ ਦੇਖਦੇ ਇਹਨੂੰ ਖਾ ਕੇ, ਸੜਨ ਤਾਂ ਨਹੀਂ ਡਿਆ?
ਹੁਣ ਆਪਾਂ ਤਿੰਨਾਂ ਨੇ ਖਾਣਾ ਵਾ।
ਨਹੀਂ, ਨੀਰ ਇਕੱਲਾ ਹੀ ਖਾਊਗਾ।
ਨਹੀਂ ਨਹੀਂ ਨਹੀਂ, ਆਪਾਂ ਤਿੰਨਾਂ ਨੇ ਖਾਣਾ। ਮੇਰੀ ਤਾਂ ਰੋਟੀ ਫਿਕਸ ਹੋ ਗਈ ਹੈ।
ਫਿਕਸ ਹੋ ਗਈ ਇਹ ਵਾਲੀ।
ਇਹ ਵਾਲੀ ਨਹੀਂ, ਮੇਰੀ ਨਾ ਇੱਕ।
ਅੱਗੋਂ ਤੇ ਸ਼ੇਪ ਆਈ ਤੰਦੂਰ ਵਾਲੀ ਆ, ਪਰ ਪਿੱਛੋਂ ਸੜ ਗਈ ਆ।
ਚੱਲ ਕੋਈ ਨਹੀਂ, ਪਤਾ ਲੱਗ ਗਿਆ ਵੀ ਬਣਾ ਸਕਦੇ ਆ।
ਚਲੋ ਕੋਈ ਨਾ,
ਸ਼ਾਇਦ ਪੇੜਾ ਮੋਟਾ ਰੱਖਣਾ ਹੁੰਦਾ, ਤੂੰ ਵੇਲ ਕੇ ਪਾਤੀ ਉਹਦੇ ਤੇ।
ਉਹ ਮੈਂ ਕਿਹਾ ਚੱਲ ਡੁੱਲਾ ਇੱਧਰ ਉੱਧਰ ਨੂੰ ਹੋਣ ਡਿਆ, ਖਰਾਬ ਹੋ ਗਈ, ਚੱਲ ਇਹੋ ਟਰਾਈ ਕਰ ਲੈ।
ਚਲੋ ਖੈਰ ਹੀ ਆ। ਮੋਰਚਾ ਹੋ ਗਿਆ ਫਤਿਹ ਅੱਜ ਦਾ ਤੇ ਪ੍ਰਸ਼ਾਦੇ ਪਾਣੀ ਦਾ।
ਫੇਰ ਕਿੱਥੋਂ ਦਾ
ਹੁਣ ਪ੍ਰਸ਼ਾਦਾ ਛਕਦੇ ਆ ਤੇ ਆਨੰਦ ਲੈਂਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ,
ਤਾਂ ਲਾਈਕ ਕਰਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਮਰਜ਼ੀ ਆ, ਆਪਣੀ ਮਰਜ਼ੀ ਤੁਹਾਡੀ, ਜੋ ਤੁਹਾਡਾ ਦਿਲ ਕਰਦਾ ਕਰੀ ਜਾਓ।
ਜ਼ਿੰਦਗੀ ਦੇ ਐਕਸਪੀਰੀਅੰਸ ਸਾਂਝੇ ਕਰ ਰਹੇ ਅਸੀਂ ਤੁਹਾਡੇ ਨਾਲ।
ਬਸ ਸਾਡਾ ਕੰਮ ਹੈ ਐਕਸਪੈਰੀਮੈਂਟ ਕਰਨਾ। ਜੇ ਹੋਰ ਕੋਈ ਐਕਸਪੈਰੀਮੈਂਟ ਕਰਨਾ ਸਾਨੂੰ ਦੱਸ ਦਿਓ, ਅਸੀਂ ਉਹ ਵੀ ਕਰ ਲਾਂਗੇ, ਅਸੀਂ ਵਿਹਲੇ ਹੀ ਹੁੰਦੇ।
ਇਹ ਹੈ ਕਿ ਉਹ ਕਹਿੰਦੇ ਨਾ ਕਿਸੇ ਵੀ ਚੀਜ਼ ਨੂੰ ਕਈ ਕਹਿ ਦਿੰਦੇ ਨਹੀਂ ਹੋਣਾ ਨਹੀਂ, ਹੋਣਾ ਨਹੀਂ। ਦਿਲ ਹੋਣਾ ਚਾਹੀਦਾ ਕਰਨ ਦਾ, ਮੰਜ਼ਿਲ ਤੇ ਪਹੁੰਚ ਹੀ ਜਾਂਦਾ ਬੰਦਾ ਫਿਰ।
ਹਾਂ। ਹਾਂ, ਚਲੋ ਠੀਕ ਹੈ ਜੀ।
ਚੁੱਲ੍ਹਾ ਨਹੀਂ ਤੇ ਕੀ?
ਕੀ?
ਜੇ ਚੁੱਲ੍ਹਾ ਨਹੀਂ ਤੇ ਹਾਂ, ਗ੍ਰਿਲ ਹੀ ਸਹੀ।
ਇਹਨੂੰ ਕੀ ਗ੍ਰਿਲਰ? ਗ੍ਰਿਲਰ ਵੀ ਸਹੀ, ਰੋਟੀਆਂ ਪਕਾਉਣੀਆਂ ਯਾਰ, ਫਿਰ ਕੀ ਹੈ। ਚਲੋ ਸਹੀ ਹੈ ਜੀ।
ਅੱਗ ਤੇ ਪਕਾਉਣੀ ਆ।
ਮੈਂ ਤਿੰਨ ਚਾਰ ਵਾਰੀ ਕਹਿ ਤਾ, ਚਲੋ ਸਹੀ ਹੈ, ਹੁਣ ਕਹਿ ਦਵਾਂ, ਕਰਦਾ ਬੰਦ? ਹੈਂ?
ਨਹੀਂ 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 ਨਹੀਂ।
ਹੈਂ? ਨਹੀਂ ਨਹੀਂ, ਤੁਸੀਂ ਆਪਣੇ ਵੀ ਦੇ ਲਓ। ਨਹੀਂ,
ਨਹੀਂ ਨਹੀਂ।
ਅੱਛਾ ਠੀਕ।
ਕਹਿ ਲਓ।
ਅਗਰ ਤੁਹਾਨੂੰ ਪਸੰਦ ਆਏਗੀ ਤਾਂ ਫਿਰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ।
ਓਕੇ, ਤੇ ਬਾਏ ਬਾਏ ਕਹਿ ਦਿਓ।
ਬਾਏ ਬਾਏ, ਕਮੈਂਟ ਵੀ ਕਰ ਦਿਓ ਫਿਰ।
ਗੁੱਡ ਨਾਈਟ ਵੀ ਕਹਿ ਦਿਓ।
ਗੁੱਡ ਨਾਈਟ, ਓਪੀਨੀਅਨ ਹੋਊਗਾ ਤਾਂ ਦੱਸ ਦਿਓ।
<laughs> Okay, bye.